ਹਿਮਾਚਲ ਦੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਜੈਰਾਮ ਠਾਕੁਰ ਜੀ ਔਰ ਮੰਚ ਤੇ ਸ਼ੋਭਿਤ ਪੰਜਾਬੀਆਂ ਦੇ ਦਿਲਾਂ ਦੀ ਆਵਾਜ਼ ਸਾਡੇ ਮਾਨਯੋਗ ਪਾਰਟੀ ਦੇ ਪ੍ਰਧਾਨ ਸਾਹਿਬ Sukhbir Singh Badal ਜੀ, ਮੰਚ ਤੇ ਸ਼ੋਭਿਤ ਇਸ ਹਲਕੇ ਦੇ ਮੁੱਖ ਸੇਵਾਦਾਰ ਗਿੱਲ ਸਾਹਿਬ ਔਰ ਮੇਰੇ ਬਹੁਤ ਹੀ ਪਰਮ ਮਿੱਤਰ ਗਵਾਂਢੀ ਸੂਬੇ ਦੇ ਵਿਧਾਇਕ ਬੱਦੀ ਤੋਂ ਪਰਮਜੀਤ Singh ਜੀ, ਸ਼੍ਰੀ ਬਲਦੇਵ ਤੋਮਰ ਜੀ, ਸ਼੍ਰੀ ਐਨ ਕੇ ਸ਼ਰਮਾ ਜੀ ਔਰ ਆਪਣੇ ਸੁਸ਼ੀਲ ਰਾਣਾ ਜੀ ਜੋ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ, ਔਰ ਮੰਚ ਤੇ ਸ਼ੋਭਿਤ Akali Dal Bjp ਦੀ ਸਾਰੀ ਲੀਡਰਸ਼ਿਪ ਅਤੇ ਸਾਹਮਣੇ ਬੈਠੇ ਹਲਕਾ ਖਰੜ ਦੇ ਵੀਰੋ, ਭੈਣੋ, ਬਜ਼ੁਰਗੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਤੁਹਾਡੇ ਸਾਰਿਆਂ ਵੱਲੋਂ ਮੁੱਖ ਮੰਤਰੀ ਹਿਮਾਚਲ ਸ਼੍ਰੀ ਜੈਰਾਮ ਠਾਕੁਰ ਜੀ ਨੂੰ ਜੀ ਆਇਆਂ ਕਹਿਣ ਲਈ ਔਰ ਉਹਨਾਂ ਦੀ ਸਾਰੀ ਟੀਮ ਨੂੰ ਧੰਨਵਾਦ ਕਰਨ ਲਈ ਉਹ ਖੜਾ ਹੋਇਆ। ਸਰਦਾਰ Sukhbir Singh Badal ਨੂੰ ਜੀ ਆਇਆਂ ਕਹਿਣ ਲਈ ਖੜਾ ਹੋਇਆ। ਮੈਂ ਬਹੁਤਾ ਵਿਸਤਾਰ ਵਿੱਚ ਨਹੀਂ ਜਾਣਾ, ਕਿਉਂਕਿ ਸਿਆਣੇ ਕਹਿੰਦੇ ਨੇ ਸਮਾਜਿਕ ਧਾਰਨਾ ਇਹ ਸੱਚ ਆ ਕਿ ਜਦੋਂ ਕਿਸੇ ਦੀ ਮਦਦ ਤੇ ਆਂਢੀ ਗੁਆਂਢੀ ਪੜੋਸੀ ਇਕੱਠੇ ਹੋ ਕੇ ਚੱਲ ਪੈਣ ਤਾਂ ਉਹਦੀ ਜਿੱਤ ਤਾਂ ਯਕੀਨੀ ਹੁੰਦੀ ਓ ਹੁੰਦੀ ਆ। ਵੀਰੋ, ਪਾਰਟੀ ਨੇ ਦੁਬਾਰਾ ਮੈਨੂੰ ਤੁਹਾਡੀ ਸੇਵਾ ਲਈ ਭੇਜਿਆ। ਪਿਛਲੇ ਪੰਜ ਸਾਲਾਂ 'ਚ ਜੋ ਮਾਣ, ਜੋ ਸਤਿਕਾਰ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ, ਜਿਹੜੀ ਧਰਤੀ ਜਾਤ ਪਾਤ ਦਾ ਖਾਤਮਾ ਕਰਕੇ, ਸਰਬ ਧਰਮ ਦਾ ਸਨਮਾਨ ਕਰਕੇ ਬਰਾਬਰਤਾ ਦਾ ਸੰਦੇਸ਼ ਦਿੰਦੀ ਆ, ਉਸ ਧਰਤੀ ਦਾ ਨਾਂ ਦੁਨੀਆ ਦੇ ਵਿੱਚ ਪਿਛਲੇ ਪੰਜ ਸਾਲਾਂ 'ਚ ਚਮਕੌਰ ਦੇ ਮੈਦਾਨਾਂ, ਸਰਹੰਦ ਦੀਆਂ ਦੀਵਾਰਾਂ ਦਾ ਨਾਂ ਘੱਟੋ ਘੱਟ ਸੱਤ ਸੌ ਵਾਰੀ ਆਇਆ ਹੋਣਾ, ਪਹਿਲਾਂ ਸ਼ਾਇਦ ਪੰਜ ਵਾਰੀ ਬਣਾਇਆ ਹੋਵੇ। ਅੱਜ ਮੈਂ ਕਹਿ ਸਕਦਾ ਕਿ ਪੰਜ ਸਾਲਾਂ ਦੇ ਵਿੱਚ ਭਾਵੇਂ ਅੰਤਰਰਾਸ਼ਟਰੀ ਹਵਾਈ ਅੱਡਾ ਚਲਾ ਕੇ, ਦੁਨੀਆ ਨੂੰ ਜਹਾਜ਼ ਚਲਾ ਕੇ ਹਜੂਰ ਸਾਹਿਬ ਨੂੰ ਹਵਾਈ ਜਹਾਜ਼ ਚਲਾ ਕੇ, ਦਸ ਹਜ਼ਾਰ ਕਰੋੜ ਦੀਆਂ ਨੈਸ਼ਨਲ ਹਾਈਵੇ ਲਿਆ ਕੇ, ਰੋਪੜ ਦੇ ਵਿੱਚ ਪਾਸਪੋਰਟ ਦਫ਼ਤਰ ਬਣਾ ਕੇ ਔਰ ਨੌ ਸੌ ਸੱਠ ਕਰੋੜ ਰੁਪਈਆ ਬਿਸਤ ਦੁਆਬ ਤੇ ਕੰਢੀ ਕਨਾਲ ਲਈ ਲਿਆ ਕੇ, ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਲਈ ਟ੍ਰੇਨ ਚਲਾ ਕੇ, ਕਈ ਫਾਸਟ ਟ੍ਰੇਨਾਂ ਖਾਲੜ, ਕੀਰਤਪੁਰ ਸਾਹਿਬ, ਮੋਰਿੰਡੇ ਖੜਾ ਕੇ ਔਰ ਕਿਸਾਨਾਂ ਦੇ, ਦੁਕਾਨਦਾਰਾਂ ਦੇ, ਵਪਾਰੀਆਂ ਦੇ, ਮੁਲਾਜ਼ਮਾਂ ਦੇ, Punjab ਦੇ, ਪੰਜਾਬੀਅਤ ਦੇ ਜਾਂ ਆਪਣੇ ਹਲਕੇ ਦੇ ਵਿੱਚ Badal ਸਾਹਿਬ ਤੋਂ ਕਿਤੇ ਫਤਿਹ ਮੀਨਾਰ ਬਣਵਾ ਕੇ, ਕਿਤੇ ਵਿਰਾਸਤੇ ਖਾਲਸਾ ਬਣਵਾ ਕੇ ਕਈ ਨਾਮਵਰ ਇਤਿਹਾਸਕ ਕੰਮ, ਸ਼ਹੀਦ ਊਧਮ Singh ਦਾ ਬੁੱਤ ਜਲਿਆਂ ਵਾਲੇ ਬਾਗ ਦੇ ਗੇਟ ਤੇ ਭਾਰਤ ਦੇ ਗ੍ਰਹਿ ਮੰਤਰੀ ਸ੍ਰੀ ਰਾਜਨਾਥ ਜੀ ਨੂੰ ਨਾਲ ਲੈ ਕੇ ਲਵਾਇਆ ਔਰ ਬ੍ਰਿਟਿਸ਼ ਸਰਕਾਰ ਤੋਂ ਜਲਿਆਂ ਵਾਲੇ ਖੂਨੀ ਕਾਂਡ ਤੋਂ ਮਾਫੀ ਮੰਗਣ ਦਾ ਮਤਾ ਲੈ ਕੇ ਹੋਰ ਕਈ ਇਤਿਹਾਸਕ ਕੰਮ ਤੁਹਾਡੇ ਮਾਣ, ਤੁਹਾਡੇ ਗੌਰਵ ਲਈ ਕੀਤੇ। ਪਰ ਮੇਰੇ ਮਨ ਨੂੰ ਸੰਤੁਸ਼ਟੀ, ਮੇਰੇ ਮਨ ਨੂੰ ਖੁਸ਼ੀ ਦੋ ਗੱਲਾਂ ਵਿੱਚ ਜ਼ਿਆਦਾ ਹੋਈ ਆ। ਉਹ ਗੱਲਾਂ ਨੇ ਭਰਾਓ ਜੋ ਮੈਂ ਵੀ ਪਹਿਲਾਂ ਨਹੀਂ ਕਰਾ ਸਕਿਆ, ਗੁਰੂ ਦੀ ਬਖਸ਼ਿਸ਼ ਹੋਈ ਆ। ਮੈਂ ਕੈਪਟਨ ਅਮਰਿੰਦਰ Singh ਵਰਗੇ ਬੰਦੇ ਨੂੰ ਹਰਾ ਕੇ ਭਾਰਤੀ ਲੋਕ ਸਭਾ 'ਚ ਗਿਆ, ਪਰ ਮੈਂ ਵੀ ਨਾ ਕਰਾ ਸਕਿਆ ਪਹਿਲਾਂ। ਹੁਣ ਤੁਸੀਂ ਮੈਨੂੰ ਚੁਣ ਕੇ ਭੇਜਿਆ, ਸਭ ਤੋਂ ਵੱਡਾ ਮਾਣ ਗੌਰਵ ਗੁਰੂ ਦੀ ਬਖਸ਼ਿਸ਼ ਨਾਲ ਜੋ ਮੈਨੂੰ ਮਿਲਿਆ ਉਹ ਹੈ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਲਾਡਲੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜੋ ਭਾਰਤ ਦੀ ਲੋਕ ਸਭਾ ਤੋਂ ਸਤਿਕਾਰ ਭੇਟ ਕਰਾਇਆ ਔਰ ਜੋ ਸਿੱਖਾਂ ਦੇ ਕਾਤਲ ਸੱਜਣ ਕੁਮਾਰ ਜੋ ਦੰਡ ਦਣਾਉਂਦੇ ਫਿਰਦੇ ਸੀ ਚੌਂਤੀ ਸਾਲਾਂ ਤੋਂ ਸਾਡੀ ਹਿੱਕ ਤੇ, ਪੰਜ ਮਿੰਟ ਲਈ ਕਿਸੇ ਨੇ ਥਾਣੇ ਨਹੀਂ ਸੀ ਬੁਲਾਏ, ਅੱਜ ਉਸ ਸੱਜਣ ਕੁਮਾਰ ਨੂੰ ਜੇਲ੍ਹ ਦੀ ਕਾਲ ਕੋਠੜੀ 'ਚ ਹੱਥਕੜੀ ਲਾ ਕੇ ਬਿਠਾਇਆ। ਇੱਕ ਨੂੰ ਉਮਰ ਕੈਦ, ਇੱਕ ਨੂੰ ਫਾਂਸੀ ਦੀ ਸਜ਼ਾ ਲਵਾਉਣ ਵਿੱਚ ਸਫਲ ਹੋਏ। ਇਹ ਗੱਲਾਂ ਨੇ ਮੈਨੂੰ ਧਰਵਾਸ ਦਿੱਤਾ। ਸੋ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਦਾ ਵਾਅਦਾ ਕਰਦਾ ਕਿ ਮੇਰੇ ਮਨ ਦੇ ਬਲਬਲੇ ਨੇ, ਮੇਰੇ ਮਨ ਦੇ ਚਾਅ ਨੇ ਕਿ ਅੱਜ ਤੁਸੀਂ ਦੁਬਾਰਾ ਚੁਣ ਕੇ ਭੇਜੋਗੇ ਤਾਂ ਇੱਕ ਤਾਂ ਚੰਡੀਗੜ੍ਹ ਦੇ ਵਿੱਚ ਅਸੀਂ ਇੰਟਰਨੈਸ਼ਨਲ ਏਅਰਪੋਰਟ ਤੇ ਕਾਰਗੋ ਸਿਸਟਮ ਲੈ ਕੇ ਆਉਣਾ, ਇੱਕ ਜਿੰਨੀਆਂ ਵੀ ਸੜਕਾਂ ਹਿਮਾਚਲ ਨੂੰ ਜੁੜਦੀਆਂ ਨੇ, ਅੱਜ ਸ਼੍ਰੀ ਜੈ ਰਾਮ ਠਾਕੁਰ ਮੁੱਖ ਮੰਤਰੀ ਹਿਮਾਚਲ ਸਾਡੇ ਕੋਲ ਆਏ ਬੈਠੇ ਨੇ, ਸਾਡੇ ਬੜੇ ਆਂਢੀ ਗੁਆਂਢੀ ਅਸਲੀ ਦੋਸਤੀ ਮਿੱਤਰਤਾ ਦੇ ਸੰਬੰਧ ਨੇ, ਆਉਣਾ ਜਾਣਾ ਹੈ, ਪਰ ਕਈ ਛੋਟੇ ਛੋਟੇ ਲਿੰਕ ਨੇ ਅੱਜ ਮੈਂ ਕਹਿਣਾ ਕਿ ਘਰ ਚ ਆਈ ਗੰਗਾ 'ਚ ਇਸ਼ਨਾਨ ਕਰ ਲੈਣਾ ਚਾਹੀਦਾ। ਅੱਜ ਮੁੱਖ ਮੰਤਰੀ ਸਾਹਿਬ ਆਏ ਨੇ, Sukhbir ਜੀ ਬੈਠੇ ਨੇ, ਤੇ ਸਭ ਤੋਂ ਵੱਡਾ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਸੜਕਾਂ Punjab ਤੇ ਹਿਮਾਚਲ ਨੂੰ ਜਾਂਦੀਆਂ ਨੇ, ਸਾਰੀਆਂ ਨੂੰ ਇੱਕ ਦੂਜੇ ਨਾਲ ਜੋੜ ਦੇਣਾ ਤੇ ਸਾਰੇ ਨਦੀਆਂ ਨਾਲਿਆਂ ਦੇ ਪੁਲ ਬਣਾ ਦੇਣੇ ਆ। ਇਹ ਰਾਹਤ ਅਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਆ। ਸੋ ਮੈਂ ਇੱਕ ਗੱਲ ਤੁਹਾਨੂੰ ਵਾਅਦੇ ਨਾਲ ਕਹਿ ਸਕਦਾ ਕਿ ਅੱਜ ਬੱਚਾ ਬੱਚਾ ਕਹਿ ਰਿਹਾ, ਅੱਜ ਦੁਨੀਆ ਕਹਿ ਰਹੀ ਆ, ਦੇਖੋ ਕਿਸੇ ਕੋਲ ਕੋਠੀ ਹੋਵੇ, ਜ਼ਮੀਨ ਹੋਵੇ, ਪੈਸਾ ਹੋਵੇ, ਕਿਸੇ ਕੰਮ ਨਹੀਂ ਹੁੰਦਾ ਜੇ ਬੰਦੇ ਦੀ ਇੱਜ਼ਤ ਨਾ ਹੋਵੇ, ਜੇ ਬੰਦੇ ਦਾ ਜੀਵਨ ਸੁਰੱਖਿਆ ਨਾ ਹੋਵੇ। ਪੰਜ ਸਾਲ ਪਹਿਲਾਂ ਇਸ ਮੁਲਕ ਦੇ ਲੋਕਾਂ ਨਾਲ ਦੁਨੀਆ 'ਚ ਕੋਈ ਹੱਥ ਨਹੀਂ ਸੀ ਮਿਲਾਉਂਦਾ। ਅੱਜ ਦੁਨੀਆ 'ਚ ਚਲੇ ਜਾਓ, ਹਿੰਦੁਸਤਾਨ ਦੇ ਲੋਕਾਂ ਨੂੰ ਜੱਫੀਆਂ ਪਾਉਂਦੇ ਆ ਲੋਕ, ਜੱਫੀਆਂ ਪਾਉਂਦੇ ਆ। ਪੰਜ ਸਾਲ ਪਹਿਲਾਂ ਇਸ ਮੁਲਕ ਨੂੰ ਭ੍ਰਿਸ਼ਟਾਚਾਰਾਂ ਦਾ ਮੁਲਕ, ਚੋਰ ਡਾਕੂਆਂ ਫਿਰੌਤੀਆਂ ਵਾਲਿਆਂ ਦਾ ਮੁਲਕ, ਇਸ ਦੇਸ਼ ਨੂੰ ਬਹੁਤ ਨਫ਼ਰਤ ਨਾਲ ਦੁਨੀਆ ਦੇਖਦੀ ਸੀ। ਅੱਜ ਪੰਜ ਸਾਲਾਂ ਦੇ ਵਿੱਚ ਦੁਨੀਆ ਦਾ ਕੋਈ ਇੱਕ ਮੁਲਕ ਐਸਾ ਨਹੀਂ ਹੋਏਗਾ ਜਿਸ ਮੁਲਕ ਦੇ ਹੈੱਡ ਨੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਏਅਰਪੋਰਟ ਤੇ ਜਾ ਕੇ ਰਿਸੀਵ ਨਾ ਕੀਤਾ ਹੋਵੇ।